ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਿਊਜ਼ਪੇਪਰ ਐਨਾਲਿਸਿਸ ਵਿੱਚ ਤੁਹਾਡਾ ਸਵਾਗਤ ਹੈ। ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਗੁਰਬਾਣੀ ਸ਼ਬਦ ਤੋਂ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਭਾਵ ਪਰਮਾਤਮਾ ਨੇ ਹਰ ਇੱਕ ਮਨੁੱਖ ਨੂੰ ਇੱਕੋ ਵਰਗਾ ਬਣਾਇਆ ਹੈ, ਕਿਸੇ ਨੂੰ ਘੱਟ ਵੱਧ ਨਹੀਂ ਦਿੱਤਾ। ਠੀਕ ਹੈ ਜੀ। ਪਰਮਾਤਮਾ ਨੇ ਹਰ ਮਨੁੱਖ ਅੰਦਰ ਉਹ ਈਸ਼ਵਰੀ ਜੋਤ, ਅੱਖਾਂ ਦਿੱਤੀਆਂ ਨੇ, ਠੀਕ ਹੈ, ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਹਰੇਕ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਹੈ। ਠੀਕ ਹੈ। ਰਿਜ਼ਰਵ ਬੈਂਕ ਆਫ ਇੰਡੀਆ ਦੀ ਮੁਦਰਾ ਨੀਤੀ ਕਮੇਟੀ ਨੇ ਰੈਪੋ ਦਰ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਪਹਿਲਾਂ ਸਾਢੇ ਪੰਜ ਫੀਸਦੀ ਰੈਪੋ ਦਰ ਸੀਗੀ, ਹੁਣ ਪੰਜ ਪੁਆਇੰਟ ਪੱਚੀ ਰੈਪੋ ਦਰ ਕਰ ਦਿੱਤੀ ਗਈ ਹੈ। ਅੱਗੇ ਪੜ੍ਹਦੇ ਹਾਂ ਜੀ, ਰੈਪੋ ਦਰ ਕੀ ਹੁੰਦੀ ਹੈ। ਰੈਪੋ ਦਰ ਕੀ ਹੁੰਦਾ? ਰੈਪੋ ਦਰ ਉਹ ਦਰ ਹੈ ਜਿਸ ਤੇ ਆਰ ਬੀ ਆਈ ਵਪਾਰਕ ਬੈਂਕਾਂ ਨੂੰ ਸ਼ਾਰਟ ਟਰਮ ਲਈ ਪੈਸਾ ਉਧਾਰ ਦਿੰਦਾ ਹੈ। ਜਿਵੇਂ ਆਪਾਂ ਬੈਂਕ ਤੋਂ ਪੈਸਾ ਲੈਂਦੇ ਹਾਂ, ਬੈਂਕ ਆਪਾਂ ਨੂੰ ਇੱਕ ਦਰ ਲਾਉਂਦਾ, ਰੇਟ ਲਾਉਂਦਾ, ਜਿਵੇਂ ਅੱਠ ਪਰਸੈਂਟ, ਦਸ ਪਰਸੈਂਟ। ਉਸੇ ਤਰ੍ਹਾਂ ਬੈਂਕ ਨੂੰ ਜਦੋਂ ਪੈਸਾ ਚਾਹੀਦਾ ਹੁੰਦਾ, ਉਹ ਕਿੱਥੇ ਜਾਂਦਾ? ਆਰ ਬੀ ਆਈ ਕੋਲ ਜਾਂਦਾ ਹੈ, ਰਿਜ਼ਰਵ ਬੈਂਕ ਆਫ ਇੰਡੀਆ ਕੋਲ ਜਾਂਦਾ। ਉੱਥੋਂ ਕੀ ਹੈ, ਪੈਸਾ ਲੈਂਦਾ। ਜਦੋਂ ਉਹ ਪੈਸਾ ਲੈਂਦਾ ਤਾਂ ਜਿਹੜਾ ਰਿਜ਼ਰਵ ਬੈਂਕ ਆਫ ਇੰਡੀਆ ਹੈ, ਉਹ ਬੈਂਕ ਨੂੰ ਇੱਕ ਵਿਆਜ ਲਾਉਂਦਾ। ਉਹ ਜਿਹੜੀ ਵਿਆਜ ਲਾਉਂਦਾ, ਉਸ ਨੂੰ ਰੈਪੋ ਦਰ ਕਿਹਾ ਜਾਂਦਾ। ਠੀਕ ਹੈ ਜੀ। ਆਪਣੇ ਜਿਹੜੇ ਰਿਜ਼ਰਵ ਬੈਂਕ ਆਫ ਇੰਡੀਆ ਨੇ ਆਪਣੇ ਰੈਪੋ ਦਰ 'ਚ ਕਟੌਤੀ ਕੀਤੀ ਹੈ, ਇਹ ਇਹ ਇੱਕ ਕਮੇਟੀ ਹੁੰਦੀ ਹੈ, ਠੀਕ ਹੈ, ਛੇ ਮੈਂਬਰੀ ਕਮੇ ਮੁਦਰਾ ਸਮਿਤੀ ਕਮੇਟੀ ਹੁੰਦੀ ਹੈ, ਉਹ ਮਿਲ ਕੇ ਰੈਪੋ ਦਰ ਨੂੰ ਘਟਾਉਂਦੀ ਹੈ। ਇਹ ਗੱਲ 'ਚ ਧਿਆਨ ਰੱਖਣਾ। ਉਹ ਕਮੇਟੀ ਦੇ ਹੈੱਡ ਕੌਣ ਹੁੰਦੇ ਨੇ? ਆਰ ਬੀ ਆਈ ਦੇ ਗਵਰਨਰ। ਠੀਕ ਹੈ। ਇਸ ਟਾਈਮ ਜਿਹੜੇ ਆਰ ਬੀ ਆਈ ਦੇ ਗਵਰਨਰ ਕੌਣ ਨੇ? ਸੰਜੇ ਮਲਹੋਤਰਾ ਜੀ। ਆਰ ਬੀ ਆਈ ਨੇ ਰੈਪੋ ਦਰ ਕਿਉਂ ਘਟਾਇਆ? ਕਿਉਂ ਘਟਾਇਆ? ਆਰਥਿਕ ਵਿਕਾਸ ਨੂੰ ਤਾਕਤ ਦੇਣ ਲਈ, ਆਰਥਿਕ ਵਿਕਾਸ ਨੂੰ ਤਾਕਤ ਦੇਣ ਲਈ, ਜੇ ਵਿਕਾਸ ਧੀਮਾ ਹੋਣ ਦੇ ਸੰਕੇਤ ਮਿਲਣ ਤਾਂ। ਬਾਜ਼ਾਰ ਵਿੱਚ ਲਿਕੁਇਡਿਟੀ ਵਧਾਉਣ ਲਈ। ਲਿਕੁਇਡਿਟੀ ਭਾਵ ਦੇਖੋ, ਜੇ ਆਰ ਬੀ ਆਈ ਨੇ ਆਪਣਾ ਵਿਆਜ ਦਰ ਘਟਾਤਾ ਤਾਂ ਜਿਹੜੇ ਬੈਂਕ ਨੇ ਉਹ ਜ਼ਿਆਦਾ ਪੈਸਾ ਲੈਣਗੇ। ਠੀਕ ਹੈ। ਜਿਹੜਾ ਜ਼ਿਆਦਾ ਪੈਸਾ ਆਊਗਾ ਉਸ ਨੂੰ ਲਿਕੁਇਡਿਟੀ ਕਿਹਾ ਜਾਂਦਾ, ਮਤਲਬ ਲਿਕੁਇਡਿਟੀ ਵੱਧ ਗਈ, ਪੈਸਾ ਵੱਧ ਗਿਆ। ਠੀਕ ਹੈ। ਬਾਜ਼ਾਰ 'ਚ ਪੈਸਾ ਵੱਧ ਗਿਆ। ਹੁਣ ਬੈਂਕਾਂ ਕੋਲ ਵੱਧ ਪੈਸਾ ਆਏਗਾ ਤਾਂ ਬੈਂਕ ਕੀ ਅੱਗੇ ਲੋਕਾਂ ਨੂੰ ਵੱਧ ਪੈਸਾ ਦੇਣਗੇ, ਉਹ ਲਿਕੁਇਡਿਟੀ ਵੱਧ ਗਈ। ਇਹਨੂੰ ਕਹਿੰਦੇ ਬਾਜ਼ਾਰ 'ਚ ਲਿਕੁਇਡਿਟੀ ਵਧਾਉਣ ਲਈ। ਠੀਕ ਹੈ। ਬਾਜ਼ਾਰ ਦੇ ਮੌਕੇ ਵਧਾਉਣ ਲਈ ਨਿਵੇਸ਼ ਵੱਧਦਾ, ਬੈਂਕਾਂ ਕੋਲ ਜ਼ਿਆਦਾ ਪੈਸਾ ਆਏਗਾ, ਲੋਕ ਵੱਧ ਪੈਸਾ ਲੈਣਗੇ ਤਾਂ ਉਹ ਅੱਗੇ ਉਹ ਉਸ 'ਤੇ ਖਰਚਾ ਵੱਧ ਕਰਨਗੇ। ਠੀਕ ਹੈ। ਕੋਈ ਮਕਾਨ ਬਣਾਏਗਾ, ਮਕਾਨ ਬਣਾਉਣ ਵਾਸਤੇ ਕਰਜ਼ਾ ਲਏਗਾ, ਕੋਈ ਵਹੀਕਲ ਲੈਣ ਵਾਸਤੇ ਵਹੀਕਲ ਲੈਣ ਵਾਸਤੇ ਕਰਜ਼ਾ ਲਏਗਾ। ਤਾਂ ਇਹ ਸਾਰਾ ਕੀ ਇੱਕ ਦੂਜੇ ਨਾਲ ਜੁੜਿਆ ਹੋਇਆ। ਜੇ ਵਹੀਕਲ ਜ਼ਿਆਦਾ ਵਿਕਣਗੇ ਤਾਂ ਵਹੀਕਲ ਜ਼ਿਆਦਾ ਬਣਨਗੇ ਵੀ, ਉਸ ਉਸ ਨਾਲ ਕੀ ਹੈ, ਰੋਜ਼ਗਾਰ ਵਧੇਗਾ। ਠੀਕ ਹੈ ਜੀ, ਨਿਵੇਸ਼ ਵਧੇਗਾ।
ਘਰੇਲੂ ਮੰਗ ਨੂੰ ਬੂਸਟ ਕਰਨ ਲਈ, ਠੀਕ ਹੈ, ਵਧਾਉਣ ਲਈ, ਘਰੇਲੂ ਮੰਗ ਨੂੰ ਵਧਾਉਣ ਲਈ, ਮਤਲਬ ਪੈਸਾ ਵੱਧ ਗਿਆ, ਲੋਕਾਂ ਕੋਲ ਪੈਸਾ ਜ਼ਿਆਦਾ ਆ ਗਿਆ, ਤਾਂ ਕੀ ਹੈ, ਉਹ ਉਸ ਨੂੰ ਖਰਚਣਗੇ ਵੀ ਜ਼ਿਆਦਾ, ਠੀਕ ਹੈ ਜੀ, ਮਹਿੰਗਾਈ ਨੂੰ ਕੰਟਰੋਲ ਕਰਨ ਲਈ। ਠੀਕ ਹੈ ਜੀ, ਅੱਗੇ ਚੱਲਦੇ। ਰੈਪੋ ਰੇਟ ਘਟਣ ਨਾਲ ਅਰਥ ਵਿਵਸਥਾ ਤੇ ਕੀ ਪ੍ਰਭਾਵ ਪਏਗਾ? ਲੋਨ ਸਸਤੇ ਹੋ ਜਾਣਗੇ। ਜੇ ਜੇ ਬੈਂਕ ਜਿਹੜਾ ਪੈਸਾ ਆਰ ਬੀ ਆਈ ਤੋਂ ਲੈ ਰਹੇ ਨੇ, ਜੇਕਰ ਉਹਨਾਂ ਨੂੰ ਸਸਤਾ ਮਿਲੇਗਾ ਤਾਂ ਕੀ ਹੈ, ਉਹ ਆਪਾਂ ਨੂੰ, ਲੋਕਾਂ ਨੂੰ ਲੋਕਾਂ ਨੂੰ ਪੈਸਾ ਕੀ ਹੈ, ਸਸਤਾ ਦੇਣਗੇ, ਉਹਨਾਂ ਨੂੰ ਵੀ ਵਿਆਜ ਦਰ ਘੱਟ ਲਾਉਣਗੇ। ਜਿਵੇਂ ਹੁਣ ਜੇ ਆਰ ਬੀ ਆਈ ਹੈ, ਉਹ ਬੈਂਕਾਂ ਨੂੰ ਆਪਣੇ ਪੰਜ ਪੁਆਇੰਟ ਪੱਚੀ ਫੀਸਦੀ ਵਿਆਜ ਦਰ ਲਾ ਰਿਹਾ, ਠੀਕ ਹੈ, ਤੇ ਹੁਣ ਆਪਣੀ ਪਹਿਲਾਂ ਜੇ ਜਿਵੇਂ ਨੌ ਸੀ ਤਾਂ ਹੁਣ ਆਪਾਂ ਨੂੰ ਕਿੰਨੀ, ਅੱਠ ਪੁਆਇੰਟ ਪਝੱਤਰ ਹੋ ਜਾਏਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੂੰ ਵੀ ਵਿਆਜ ਹੁਣ ਘੱਟ ਜਾਏਗੀ, ਠੀਕ ਹੈ। ਇਹਦੇ home loan, vehicle loan, business loan, ਇਹ ਸਾਰੇ ਸਸਤੇ ਹੋ ਜਾਣਗੇ। ਨਿਵੇਸ਼ ਵਿੱਚ ਵਾਧਾ ਹੋਏਗਾ, ਪੈਸਾ ਵਧੇਗਾ, ਲੋਕਾਂ ਕੋਲ ਪੈਸਾ ਵਧੇਗਾ ਤਾਂ ਉਹ ਆਪਣੇ ਆਪਣੇ ਘਰ ਬਣਾਉਣ ਤੇ ਖਰਚਾ ਕਰਨਗੇ, ਠੀਕ ਹੈ, ਵਹੀਕਲ ਲੈਣ ਤੇ ਖਰਚਾ ਕਰਨਗੇ, ਤਾਂ ਉਹ ਇਹ ਇਹ ਸਾਰਾ ਇੱਕ ਦੂਜੇ ਨਾਲ ਜੁੜਿਆ, ਠੀਕ ਹੈ। ਵਹੀਕਲ ਵਧਣਗੇ, ਵਹੀਕਲ ਵਹੀਕਲ ਨੂੰ ਫਿਰ ਬਣਾਉਣ ਵਾਸਤੇ ਕੰਪਨੀਆਂ ਹੋਰ ਵਹੀਕਲ ਬਣਾਉਣਗੀਆਂ, ਠੀਕ ਹੈ ਜੀ। ਰੋਜ਼ਗਾਰ ਦੇ ਮੌਕੇ ਵਧਣਗੇ, ਠੀਕ ਹੈ, ਖਪਤ 'ਚ ਵਾਧਾ ਹੋਏਗਾ, ਠੀਕ ਹੈ ਜੀ। ਜਿੰਨਾ ਲੋਕਾਂ ਕੋਲ ਪੈਸਾ ਜ਼ਿਆਦਾ ਆਏਗਾ ਤਾਂ ਕੀ ਹੈ, ਲੋਕ ਜ਼ਿਆਦਾ ਉਸਨੂੰ ਖਰਚਾ ਕਰਨਗੇ। ਇਸ ਦੇ ਨਕਾਰਾਤਮਕ ਪ੍ਰਭਾਵ ਵੀ ਹੋ ਸਕਦੇ ਨੇ। ਜੇਕਰ ਲਿਕੁਇਡਿਟੀ ਜ਼ਿਆਦਾ ਹੋਵੇ, ਜੇ ਲੋਕਾਂ ਕੋਲ, ਦੇਖੋ ਹੁਣ ਜੇ ਲੋਕਾਂ ਕੋਲ ਪੈਸਾ ਜ਼ਿਆਦਾ ਆ ਗਿਆ, ਜਿਵੇਂ ਤੁਹਾਡੇ ਕੋਲ ਜਾਂ ਪੈਸਾ ਜ਼ਿਆਦਾ ਆ ਗਿਆ, ਸਾਰਿਆਂ ਸਾਰੇ ਜਿੰਨੇ ਵੀ ਲੋਕ ਮੰਨ ਲਓ ਉਹ ਸਭ ਕੋਲ ਪੈਸਾ ਜ਼ਿਆਦਾ ਆ ਗਿਆ, ਤਾਂ ਕੀ ਹੈ, ਜਿੰਨਾ ਜ਼ਿਆਦਾ ਪੈਸਾ ਹੋਏਗਾ ਮਹਿੰਗਾਈ ਵੱਧ ਜਾਏਗੀ। ਕਿਵੇਂ? ਪੈਸਾ ਜ਼ਿਆਦਾ ਹੈ, ਚੀਜ਼ਾਂ ਘੱਟ ਨੇ, ਸਮਝ ਗਏ? ਪੈਸਾ ਜ਼ਿਆਦਾ, ਚੀਜ਼ਾਂ ਘੱਟ ਨੇ, ਤਾਂ ਮਹਿੰਗਾਈ ਵੱਧ ਸਕਦੀ ਹੈ। ਰੁਪਏ ਤੇ ਦਬਾਅ, ਕਰੰਸੀ ਦੀ ਕੀਮਤ ਘੱਟ ਸਕਦੀ ਹੈ। ਤਾਂ ਪੈਸਾ ਜ਼ਿਆਦਾ ਹੋ ਗਿਆ, ਉਸਦੀ ਕੀਮਤ ਤਾਂ ਘਟੇਗੀ ਨਾ, ਐਫ ਡੀ ਤੇ ਵਿਆਜ ਦਰ ਘੱਟ ਸਕਦੀ ਹੈ, ਠੀਕ ਹੈ ਜੀ। ਅੱਗੇ ਰੂਸ ਦੇ ਰਾਸ਼ਟਰਪਤੀ ਭਾਰਤ ਦੇ ਦੌਰੇ ਤੇ ਹਨ। ਆਪਣੇ ਭਾਰਤ ਰੂਸ ਤੇਈਵੀਂ ਸਿਖਰ ਵਾਰਤਾ ਖਤਮ ਹੋ ਚੁੱਕੀ ਹੈ। ਠੀਕ ਹੈ, ਇਸ ਵਿੱਚ ਕੀ ਕੀ ਆਪਣੇ ਸਹਿਮਤੀ ਬਣੀ ਦੋਵਾਂ ਦੇਸ਼ਾਂ 'ਚ? ਭਾਰਤ ਵੱਲੋਂ ਰੂਸੀ ਨਾਗਰਿਕਾਂ ਲਈ ਤੀਹ ਦਿਨ ਦਾ ਮੁਫਤ ਈ ਸੈਰ ਸਪਾਟਾ ਵੀਜ਼ਾ, ਸਾਲਾਨਾ ਵਪਾਰ ਚੌਂਹਠ ਅਰਬ ਡਾਲਰ ਤੋਂ ਵਧਾ ਕੇ ਸੌ ਅਰਬ ਡਾਲਰ ਕਰਨ ਤੇ ਵਿਚਾਰ ਕੀਤਾ ਗਿਆ। ਠੀਕ। ਰੂਸੀ ਤੇਲ ਸਮੇਤ ਹੋਰ ਊਰਜਾ ਉਤਪਾਦ ਭਾਰਤ ਨੂੰ ਦੇਣ ਲਈ ਤਿਆਰ ਹੋ ਗਿਆ। ਮਾਡੂਲਰ ਪਰਮਾਣੂ ਰਿਐਕਟਰ ਤੇ ਫਲੋਟਿੰਗ ਪਰਮਾਣੂ ਊਰਜਾ ਪਲਾਂਟਾਂ ਬਾਰੇ ਚਰਚਾ ਹੋਈ। ਰੂਸੀ ਕੰਪਨੀ ਨੇ ਕੁਡਨਕੁਲਮ ਨਿਊਕਲੀਅਰ ਪਾਵਰ ਪਲਾਂਟ ਲਈ ਤੀਜੀ ਖੇਪ ਭੇਜਣ ਲਈ ਰਾਜ਼ੀ ਹੋ ਗਏ। ਇਹ ਆਪਣੇ ਮਾਡੂਲਰ ਪਰਮਾਣੂ ਰਿਐਕਟਰ ਕੀ ਹੁੰਦੇ ਨੇ?
ਮਾਡੂਲਰ ਜਿਹੜੇ ਰਿਐਕਟਰ ਹੁੰਦੇ ਨੇ, ਉਹ ਛੋਟੇ ਹੁੰਦੇ ਨੇ, ਸੁਰੱਖਿਅਤ, ਠੀਕ ਹੈ, ਫੈਕਟਰੀ ਬੇਸਡ ਪਰਮਾਣੂ ਰਿਐਕਟਰ ਹੁੰਦੇ ਨੇ, ਜੋ ਉਹਨਾਂ ਨੂੰ ਛੋਟੇ ਛੋਟੇ ਬਣਾ ਕੇ ਉਹਨਾਂ ਨੂੰ ਅਸੈਂਬਲ ਕਰਕੇ ਵੱਡਾ ਲਗਾਇਆ ਜਾਂਦਾ, ਠੀਕ ਹੈ। ਇਹ ਜਿਹੜੇ ਵੱਡੇ ਪਰਮਾਣੂ ਰਿਐਕਟਰ ਨੇ, ਉਹਨਾਂ ਤੋਂ ਛੋਟੇ, ਠੀਕ ਹੈ, ਛੋਟੇ ਹੁੰਦੇ ਨੇ, ਸਸਤੇ ਹੁੰਦੇ ਨੇ, ਠੀਕ ਹੈ ਜੀ। ਤੇ ਇਹਨਾਂ ਨੂੰ ਛੋਟਾ ਛੋਟਾ ਜਿਵੇਂ ਮੋਡਿਊਲ ਬਣਾ ਕੇ ਟਰਾਂਸਪੋਰਟ ਕਰਕੇ ਤੇ ਆਪਣੇ ਲੈ ਕੇ ਜਾਇਆ ਜਾਂਦਾ ਉਹਨਾਂ ਨੂੰ ਵੱਡੀ ਜਗ੍ਹਾ ਤੇ, ਤੇ ਉਹਨਾਂ ਨੂੰ ਅਸੈਂਬਲ ਕੀਤਾ ਜਾਂਦਾ ਤੇ ਉੱਥੇ ਉਸ ਤੋਂ ਊਰਜਾ ਪੈਦਾ ਕੀਤੀ ਜਾਂਦੀ ਹੈ। ਆਪਣੇ ਫਲੋਟਿੰਗ ਪਰਮਾਣੂ ਊਰਜਾ ਪਲਾਂਟ ਕਿਹੜੇ ਹੁੰਦੇ ਨੇ? ਫਲੋਟਿੰਗ ਨਾਂ ਤੋਂ ਹੀ ਪਤਾ ਲੱਗ ਰਿਹਾ, ਜਿਹੜੇ ਪਾਣੀ ਤੇ ਤੈਰਦੇ ਪਾਣੀ ਤੇ ਤੈਰਦੇ ਜਿਹੜੇ ਪਰ ਪਰਮਾਣੂ ਪਲਾਂਟ ਨੇ, ਉਹਨਾਂ ਨੂੰ ਫਲੋਟਿੰਗ ਊਰਜਾ ਪਲਾਂਟ ਕਿਹਾ ਜਾਂਦਾ ਹੈ। ਕੁੱਡਨਕੁਲਮ ਜਿਹੜਾ ਪਰਮਾਣੂ ਨਿਊਕਲੀਅਰ ਪਲਾਂਟ ਹੈ, ਇਹ ਕਿੱਥੇ ਹੈ? ਤਾਮਿਲਨਾਡੂ ਵਿੱਚ। ਅੱਗੇ ਚੱਲਦੇ ਹਾਂ ਜੀ। ਮੋਦੀ ਪੁਤਿਨ ਮਿਲਣੀ ਦੇ ਅਰਥ ਆਪਾਂ ਪੜਾਂਗੇ ਇਸ ਬਾਰੇ ਅੱਗੇ। ਜਿਹੜੀ ਤੇਈਵੀਂ ਭਾਰਤ ਰੂਸ ਸਿਖਰ ਵਾਰਤਾ ਹੋਈ, ਉਸ ਵਿੱਚ ਕੀ ਕੀ ਆਪਣੇ ਗੱਲਬਾਤ ਹੋਈ ਪ੍ਰਧਾਨ ਮੰਤਰੀ ਮੋਦੀ ਤੇ ਰੂਸ ਦੇ ਰਾਸ਼ਟਰਪਤੀ ਵਿਚਕਾਰ? ਪ੍ਰਧਾਨ ਮੰਤਰੀ ਮੋਦੀ ਨੇ ਯੂਕਰੇਨ ਦੇ ਸੰਘਰਸ਼ ਦਾ ਮੁੱਦਾ ਉਠਾਇਆ ਅਤੇ ਜ਼ੋਰ ਦੇ ਕੇ ਕਿਹਾ ਕਿ ਦੁਨੀਆ ਨੂੰ ਸ਼ਾਂਤੀ ਵੱਲ ਪਰਤਣਾ ਚਾਹੀਦਾ ਹੈ। ਰੂਸ ਤੇ ਯੂਕਰੇਨ ਵਿਚਕਾਰ ਜੰਗ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ, ਠੀਕ ਹੈ, ਲਗਭਗ ਤਿੰਨ ਸਾਲ ਹੋ ਗਏ ਹੈ। ਮੋਦੀ ਨੇ ਨਾਜ਼ੁਕ ਖਣਿਜਾਂ, ਕ੍ਰਿਟੀਕਲ ਮਿਨਰਲ ਦੇ ਖੇਤਰ ਵਿੱਚ ਸਹਿਯੋਗ ਵਧਾਉਣ ਨੂੰ ਜ਼ੋਰ ਵੀ ਦਿੱਤਾ, ਠੀਕ ਹੈ। ਇਹ ਕ੍ਰਿਟੀਕਲ ਮਿਨਰਲ ਕੀ ਨੇ? ਨਾਜ਼ੁਕ ਖਣਿਜ, ਕ੍ਰਿਟੀਕਲ ਮਿਨਰਲ ਉਹ ਨੇ ਜਿਨ੍ਹਾਂ ਦੀ ਮੰਗ ਬਹੁਤ ਜ਼ਿਆਦਾ ਪਰ ਸਪਲਾਈ ਘੱਟ ਤੇ ਅਸਥਿਰ, ਠੀਕ ਹੈ, ਅਤੇ ਜੋ ਦੇਸ਼ ਦੀ ਆਰਥਿਕ ਸੁਰੱਖਿਆ, ਰਾਸ਼ਟਰੀ ਸੁਰੱਖਿਆ ਤੇ ਤਕਨੀਕੀ ਵਿਕਾਸ ਲਈ ਬਹੁਤ ਜ਼ਰੂਰੀ ਹਨ, ਜਿਵੇਂ ਲਿਥੀਅਮ, ਕੋਬਾਲਟ, ਨਿਕਲ, ਗ੍ਰੇਫਾਈਟ। ਇਹ ਆਪਣੇ ਕ੍ਰਿਟੀਕਲ ਮਿਨਰਲ ਆਪਣੇ ਇਲੈਕਟ੍ਰਿਕ ਬੈਟਰੀ ਬੈਟਰੀਜ਼ ਵਾਸਤੇ, defence, electronics, A I chip industry ਵਿੱਚ ਵਰਤੇ ਜਾਂਦੇ ਆ, ਤਾਂ ਤਾਂ ਹੀ ਇਹਨਾਂ ਨੂੰ ਕ੍ਰਿਟੀਕਲ ਮਿਨਰਲ ਕਿਹਾ ਜਾਂਦਾ। ਰਾਸ਼ਟਰਪਤੀ ਪੁਤਿਨ ਨੇ ਕਿਹਾ ਕਿ ਰੂਸ, ਭਾਰਤ ਅਤੇ ਹੋਰ ਸਮਾਨ ਸੋ ਸੋਚ ਵਾਲੇ ਰਾਸ਼ਟਰ ਇੱਕ ਨਿਆਂਪੂਰਵਕ ਕਰਕੇ ਅਤੇ ਬਹੁਤ ਧਰੁਵੀ ਸੰਸਾਰ ਲਈ ਕੰਮ ਕਰ ਰਹੇ। ਬਹੁਤ ਧਰੁਵੀ ਸੰਸਾਰ, ਮਲਟੀਪੋਲਰ ਵਰਲਡ ਕੀ ਹੈ? ਮਲਟੀਪੋਲਰ ਵਰਲਡ ਉਹ ਹੁੰਦਾ ਜਿੱਥੇ ਇੱਕ ਦੋ ਦੇਸ਼ਾਂ ਦੀ ਨਾ ਚੱਲੇ, ਮਤਲਬ ਸਾਰਿਆਂ ਨੂੰ ਲੈ ਕੇ ਚੱਲਿਆ ਜਾਵੇ, ਸਾਰੇ ਦੇਸ਼ਾਂ ਨੂੰ ਲੈ ਕੇ ਚੱਲਿਆ ਜਾਵੇ, ਅਜਿਹਾ ਅਜਿਹਾ ਸੰਸਾਰ। ਹੁਣ ਕੀ ਹੈ, ਜਿਵੇਂ ਅਮਰੀਕਾ ਆਪਣੀ ਚਲਾਉਂਦਾ, ਠੀਕ ਹੈ, ਪਰ ਜਿਹੜਾ ਮਲਟੀਪੋਲਰ ਵਰਲਡ ਵਿੱਚ ਕੀ ਹੋਏਗਾ? ਸਾਰੇ ਦੇਸ਼ਾਂ ਨੂੰ ਬਰਾਬਰ ਸਮਝਿਆ ਜਾਏਗਾ, ਮਲਟੀਪੋਲਰ ਵਰਲਡ ਦਾ ਇਹ ਹੈ। ਪੁਤਿਨ ਨੇ ਇਹ ਵੀ ਦੱਸਿਆ ਕਿ ਰੂਸ ਭਾਰਤ ਨਾਲ ਨਵੇਂ ਅੰਤਰਰਾਸ਼ਟਰੀ ਲੋਜਿਸਟਿਕ ਰੂਟ ਬਣਾਉਣ ਤੇ ਕੰਮ ਕਰ ਰਿਹਾ। ਅੰਤਰਰਾਸ਼ਟਰੀ ਲੋਜਿਸਟਿਕ ਰੂਟ ਜਿੱਥੋਂ ਆਪਣੇ ਰੂਸ ਤੇ ਭਾਰਤ ਵਿਚਕਾਰ ਸਮਾਨ ਸਮਾਨ ਦਾ ਆਦਾਨ ਪ੍ਰਦਾਨ ਹੋ ਸਕੇ, ਜਿਵੇਂ ਸਮੁੰਦਰੀ ਰਸਤੇ ਰਾਹੀਂ, ਹਵਾਈ ਜਹਾਜ਼।
ਦੋਵਾਂ ਨੇਤਾਵਾਂ ਨੇ ਦੋ ਹਜ਼ਾਰ ਤੀਹ ਤੱਕ ਵਪਾਰ ਨੂੰ ਵਧਾਉਣ ਲਈ ਇੱਕ ਆਰਥਿਕ ਸਹਿਯੋਗ ਪ੍ਰੋਗਰਾਮ ਤੇ ਵੀ ਸਹਿਮਤੀ ਪ੍ਰਗਟਾਈ। ਰਾਸ਼ਟਰਪਤੀ ਪੁਤਿਨ ਨੇ ਕਿਹਾ ਕਿ ਰੂਸ ਭਾਰਤ ਨੂੰ ਬਿਨਾਂ ਰੁਕਾਵਟ ਈਂਧਨ ਸਪਲਾਈ ਪ੍ਰਦਾਨ ਕਰਨ ਲਈ ਤਿਆਰ ਹੈ। ਭਾਰਤ ਕੀ ਹੈ, ਰੂਸ ਤੋਂ ਸਸਤੇ ਭਾਅ ਤੇ ਤੇਲ ਖਰੀਦਦਾ ਹੈ। ਭਾਰਤੀ ਫਰਮਾਂ ਨੇ ਰੂਸ ਦੀ ਯੂਰਕੇਮ ਨਾਲ ਰੂਸ ਵਿੱਚ ਯੂਰੀਆ ਪਲਾਂਟ ਸਥਾਪਿਤ ਕਰਨ ਲਈ ਇੱਕ ਸਮਝੌਤੇ ਤੇ ਹਸਤਾਖਰ ਕੀਤੇ ਹਨ। ਇਸ ਮੌਕੇ ਬੰਦਰਗਾਹ ਅਤੇ ਸ਼ਿਪਿੰਗ ਸੈਕਟਰ ਵਿੱਚ ਸਹਿਯੋਗ ਲਈ ਇੱਕ ਸਮਝੌਤਾ ਵੀ ਹੋਇਆ। ਅੱਗੇ ਚੱਲਦੇ ਹਾਂ। ਭਾਰਤ ਰੂਸ ਦੇ ਰਿਸ਼ਤਿਆਂ ਦਾ ਪਿਛੋਕੜ ਕੱਲ੍ਹ ਵੀ ਆਪਾਂ ਪੜ੍ਹਿਆ ਸੀ। ਭਾਰਤ ਰੂਸ ਦੇ ਰਿਸ਼ਤੇ ਉੱਨੀ ਸੌ ਪੰਜਾਹ ਤੋਂ ਮਜ਼ਬੂਤ ਨੇ। ਠੰਡੀ ਜੰਗ ਦੌਰਾਨ, ਠੰਡੀ ਜੰਗ ਦੱਸੋ ਕੀ ਹੈ ਜੀ, ਆਪਾਂ ਕੱਲ੍ਹ ਪੜ੍ਹਿਆ ਸੀਗਾ। ਉਸ ਉਸ ਸਮੇਂ ਕੀ ਭਾਰਤ ਦਾ ਸਭ ਤੋਂ ਵੱਡਾ ਸਾਥੀ ਸੀਗਾ। ਦੋ ਸਨ ਦੋ ਹਜ਼ਾਰ ਵਿੱਚ ਦੋਵਾਂ ਦੇਸ਼ ਦੇਸ਼ਾਂ ਨੇ ਕੀ ਸਟ੍ਰੈਟੇਜਿਕ ਪਾਰਟਨਰਸ਼ਿਪ ਕੀਤੀ। ਦੋ ਹਜ਼ਾਰ ਦਸ ਵਿੱਚ ਇਸ ਨੂੰ ਸਪੈਸ਼ਲ ਕਰ ਦਿੱਤਾ ਗਿਆ। ਭਾਰਤ ਕੀ ਹੈ, ਸੱਠ ਤੋਂ ਸੱਤਰ ਪਰਸੈਂਟ ਕੀ ਹੈ ਜੋ ਰੱਖਿਆ ਦਾ ਸਾਜ਼ੋ ਸਮਾਨ ਹੈ, ਰੂਸ ਤੋਂ ਖਰੀਦਦਾ ਹੈ। ਜਿਵੇਂ ਇਸ ਆਹ ਜਿਹੜੇ ਹਥਿਆਰ ਨੇ ਸਾਰੇ ਰੂਸ ਦੇ ਨੇ, BrahMos missile, S four hundred defence system, A K ਦੋ ਸੌ ਤਿੰਨ ਰਾਈਫਲਾਂ, ਸੁਖੋਈ ਤੀਹ ਐਮ ਕੇ ਆਈ। ਭਾਰਤ ਕੀ ਰੂਸ ਤੋਂ ਕੱਚਾ ਤੇਲ ਸਸਤੇ ਭਾਅ ਤੇ ਖਰੀਦਦਾ। ਇਹ ਤਾਂ ਆਪਾਂ ਪੜ੍ਹਿਆ ਸੀ। ਉਹਨਾਂ ਕੋਲ ਨਿਊਕਲੀਅਰ ਪਾਵਰ ਜਿਹੜਾ ਪ੍ਰੋਜੈਕਟ ਹੈ, ਇਹ ਕਿੱਥੇ ਹੈ, ਇਹ ਦੱਸਣਾ ਤੁਸੀਂ, ਤਾਮਿਲਨਾਡੂ 'ਚ, ਤਾਮਿਲਨਾਡੂ 'ਚ, ਠੀਕ ਹੈ। ਅੱਗੇ ਚੱਲਦੇ ਹਾਂਜੀ। ਭਾਰਤ ਭਾਰਤ ਦੇ ਕੰਪੈਰੀਜ਼ਨ ਰੂਸ ਦਾ, ਰੂਸ ਨੂੰ ਦੇਖੋ। ਹਾਂ, ਰੂਸ ਨੂੰ ਕਿਹੜੇ ਕਿਹੜੇ ਦੇਸ਼ ਲੱਗਦੇ? Kazakhstan, Mongolia, China, Finland, Norway, Estonia, Latvia, Lithuania, Belarus, Ukraine, Georgia, ਇਹ ਛੋਟਾ ਜਿਹਾ ਇੱਕ ਦੇਸ਼ ਅਜ਼ਰਬੈਜਾਨ, ਕੈਪਸ਼ਨ ਸੀ ਇੱਥੇ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਜੋ ਗੈਰ ਕਾਨੂੰਨੀ ਪ੍ਰਵਾਸ ਤੇ ਸਖਤੀ ਕੀਤੀ ਗਈ ਹੈ, ਉੱਥੋਂ ਦੇ ਜੋ ਪ੍ਰਵਾਸੀਆਂ ਨੂੰ, ਗੈਰ ਕਾਨੂੰਨੀ ਪ੍ਰਵਾ ਪ੍ਰਵਾਸੀ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਜਿਹੜੇ ਜਿੰਨੇ ਆਪਣੇ ਭਾਰਤੀ ਬਾਹਰ ਉੱਥੋਂ ਕੱਢੇ ਗਏ, ਉਹਨਾਂ ਚੋਂ ਸਭ ਤੋਂ ਜ਼ਿਆਦਾ ਪੰਜਾਬ ਦੇ ਸਨ। ਇਸ ਵਾਸਤੇ ਕੀ ਹੈ, ਆਪਣੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਗਈ ਹੈ ਇਹ ਇਸ ਤੇ ਕੋਈ ਕਾਰਵਾਈ ਕੀਤੀ ਜਾ ਸਕੇ, ਕਿਉਂਕਿ ਲੋਕ ਡੰਕੀ ਲਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਜਾਂਦੇ ਨੇ ਤੇ ਅਮਰੀਕਾ ਉੱਥੋਂ ਕੱਢ ਦਿੰਦਾ ਹੈ। ਮੇਅਰ ਦਾ ਕਾਰਜਕਾਲ ਵਧਾਉਣ ਲਈ ਲੋਕ ਸਭਾ 'ਚ ਬਿੱਲ ਪਾਸ। ਚੰਡੀਗੜ੍ਹ ਵਿੱਚ ਜਿਹੜਾ ਮੇਅਰ ਹੈ, ਨਗਰ ਨਿਗਮ ਦਾ ਮੇਅਰ ਹੈ, ਉਸ ਦਾ ਹੁਣ ਕਾਰਜਕਾਲ ਕਿੰਨਾ? ਇੱਕ ਸਾਲ ਹੈ। ਉਸ ਨੂੰ ਵਧਾ ਕੇ ਪੰਜ ਸਾਲ ਕਰਨ ਵਾਸਤੇ ਲੋਕ ਸਭਾ 'ਚ ਬਿੱਲ ਪਾਸ ਬਿੱਲ ਪੇਸ਼ ਕੀਤਾ ਗਿਆ। ਚੰਡੀਗੜ੍ਹ ਤੋਂ ਲੋਕ ਸਭਾ ਦੇ ਮੈਂਬਰ ਮਨੀਸ਼ ਤਿਵਾੜੀ ਵੱਲੋਂ ਪੇਸ਼ ਕੀਤਾ ਗਿਆ, ਠੀਕ ਹੈ। ਸਬਰੀਮਾਲਾ ਸੋਨਾ ਸੋਨਾ ਚੋਰੀ ਕੇਸ ਦੇ ਮੁਲਜ਼ਮ ਬਖਸ਼ੇ ਨਹੀਂ ਜਾਣਗੇ, ਵਿਜੇਨ। ਕੇਰਲਾ ਦੇ ਮੁੱਖ ਮੰਤਰੀ ਪਿਨਰਾਈ ਵਿਜੇਨ ਨੇ ਕਿਹਾ ਕਿ ਸਬਰੀਮਾਲਾ ਮੰਦਰ ਦੇ ਆਪਣੇ ਸਬਰੀਮਾਲਾ ਮੰਦਰ ਕਿਤੇ ਆਪਣੇ ਕੇਰਲਾ 'ਚ ਹੈ, ਉੱਥੇ ਕੀ ਸੋਨਾ ਚੋਰੀ ਹੋ ਗਿਆ ਸੀਗਾ। ਤੋ ਜਿਹੜੇ ਉੱਥੋਂ ਦੇ ਮੁੱਖ ਮੰਤਰੀ, ਕੇਰਲਾ ਦੇ ਮੁੱਖ ਮੰਤਰੀ ਪਿਨਰਾਈ ਵਿਜੇਨ, ਉਹਨਾਂ ਨੇ ਕਿਹਾ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ।
ਪੰਜਾਬੀ ਭਾਸ਼ਾ ਦੀ ਅਣਦੇਖੀ ਤੇ ਇਤਰਾਜ਼ ਜਤਾਇਆ। ਆਪਾਂ ਦੇਖਦੇ ਜਿਵੇਂ ਪੰਜਾਬ ਵਿੱਚ ਵੀ ਕਈ ਬੋਰਡ ਲੱਗੇ ਆ, ਠੀਕ ਹੈ, ਬੋਰਡ ਦੇ ਉੱਤੇ ਕੀ ਹੈ, ਆਪਣੇ ਪੰਜਾਬੀ ਭਾਸ਼ਾ ਨੂੰ ਤੀਜੇ ਨੰਬਰ 'ਤੇ ਲਿਖਿਆ ਹੁੰਦਾ, ਪਹਿਲੇ 'ਤੇ ਅੰਗਰੇਜ਼ੀ ਲਿਖੀ ਹੋਊਗੀ, ਦੂਜੇ 'ਤੇ ਹਿੰਦੀ, ਜਾਂ ਕਈ ਵਾਰ ਕੀ ਹੁੰਦਾ ਆਪਣੇ ਪਹਿਲੇ 'ਤੇ ਹਿੰਦੀ ਲਿਖੀ ਹੁੰਦੀ ਹੈ, ਪੰਜਾਬੀ ਨੂੰ ਕੀ ਹੈ ਤੀਜੇ 'ਤੇ ਜਾਂ ਦੂਜੇ ਨੰਬਰ 'ਤੇ ਲਿਖਿਆ ਹੁੰਦਾ। ਪਰੰਤੂ ਅਜਿਹਾ ਨਹੀਂ ਹੁੰਦਾ। ਪੰਜਾਬ ਵਿੱਚ ਕੀ ਹੈ, ਪੰਜਾਬੀ ਨੂੰ ਜਿੰਨੇ ਵੀ ਬੋਰਡ ਲੱਗੇ ਹੈ, ਸਰਕਾਰੀ ਹੈ, ਪ੍ਰਾਈਵੇਟ ਹੈ, ਉਹਨਾਂ 'ਤੇ ਪੰਜਾਬੀ ਨੂੰ ਪਹਿਲੇ ਨੰਬਰ 'ਤੇ ਲਗਾਇਆ ਜਾਣਾ ਚਾਹੀਦਾ। ਆਪਣੇ ਇਹ ਖਬਰ, ਲੋਕ ਰੋਹ ਅੱਗੇ ਝੁਕਿਆ ਕੇਂਦਰ। ਕੇਂਦਰ ਸਰਕਾਰ ਕੀ ਹੈ ਆਪਣੇ ਸੰਸਦ ਵਿੱਚ ਕਾਨੂੰਨ ਲੈ ਕੇ ਆ ਰਹੀ ਸੀ, ਉਹ ਉਸ ਦਾ ਕੀ ਪ੍ਰੋਵੀਜ਼ਨ ਉਹਨੇ ਕੀਤਾ ਸੀਗਾ, ਜਿਹੜਾ ਚੰਡੀਗੜ੍ਹ ਹੈ, ਚੰਡੀਗੜ੍ਹ ਨੂੰ ਸਿੱਧਾ ਰਾਸ਼ਟਰਪਤੀ ਦੇ ਕੰਟਰੋਲ ਅਧੀਨ ਲੈ ਕੇ ਆ ਰਹੇ ਸੀਗੇ। ਉਹ ਉੱਥੇ ਕੀ ਹੈ ਆਪਣੇ ਲੈਫਟੀਨੈਂਟ ਗਵਰਨਰ ਨੂੰ ਲਗਾਉਣ ਜਾ ਰਹੇ ਸੀਗੇ, ਬਲਕਿ ਇੱਕ ਬਿੱਲ ਲੈ ਕੇ ਆ ਰਹੇ ਸੀ। ਬਿੱਲ ਪਾਸ ਕਰਨ ਤੋਂ ਬਾਅਦ ਕੀ ਲੈਫਟੀਨੈਂਟ ਗਵਰਨਰ ਦਾ ਪ੍ਰੋਵੀਜ਼ਨ ਕਰ ਰਹੇ ਸੀਗੇ, ਪਰੰਤੂ ਲੋਕਾਂ ਦੇ ਰੋਹ ਨੂੰ ਵੇਖਦੇ ਹੋਏ ਉਹਨਾਂ ਨੂੰ ਬਿੱਲ ਵਾਪਸ ਲੈਣਾ ਪਿਆ। ਬਾਇਓਮਾਸ ਪਲਾਂਟ ਰੰਗ ਲਿਆਇਆ। ਮਾਨਸਾ ਜ਼ਿਲ੍ਹੇ ਵਿੱਚ ਵੇਦਾਂਤਾ ਕੰਪਨੀ ਹੈ ਜਿਹੜੀ, ਉਹਨੇ ਬਾਇਓਮਾਸ ਪਲਾਂਟ ਪਲਾਂਟ ਲਗਾਇਆ ਸੀਗਾ। ਉਹ ਉਸ ਉਸ ਵਿੱਚ ਕੀ ਹੈ ਪਰਾਲੀ ਨੂੰ ਪਰਾਲੀ ਨੂੰ ਵਰਤਿਆ ਜਾਂਦਾ, ਪਰਾਲੀ ਨੂੰ ਵਰਤ ਕੇ ਕੀ ਹੈ ਆਪਣੀ ਊਰਜਾ ਬਣਾਈ ਜਾਂਦੀ ਹੈ, ਤਾਂ ਕਿ ਉਹ ਪਰਾਲੀ ਨੂੰ ਉੱਥੇ ਕੀ ਹੈ ਪਰਾਲੀ ਸੜਨ ਦੀਆਂ ਘਟਨਾਵਾਂ ਵੀ ਘੱਟ ਗਈਆਂ ਨੇ। ਯੂਰੀਆ ਨਾ ਮਿਲਣ ਕਰਕੇ ਕਰ ਕਿਸਾਨ ਖਫਾ। ਹੁਣ ਕਣਕ ਦੀ ਕੀ ਹੈ ਆਪਣੇ ਬਿਜਾਈ ਚੱਲ ਰਹੀ ਹੈ, ਕੋਈ ਕਿਤੇ ਹੋ ਗਈ ਹੈ, ਉਸ ਵਾਸਤੇ ਕਿ ਯੂਰੀਆ ਦੀ ਬਹੁਤ ਜ਼ਰੂਰਤ ਹੈ, ਪਰੰਤੂ ਯੂਰੀਆ ਦੀ ਘਾਟ ਚੱਲ ਰਹੀ ਹੈ। ਲਾਵਾਂ ਕੀ ਹੁੰਦੀਆਂ? ਲਾਵਾਂ ਵਿਆਹ ਮੌਕੇ ਪੜ੍ਹੀਆਂ ਜਾਂਦੀਆਂ। ਕਿੰਨੀਆਂ ਲਾਵਾਂ ਪੜ੍ਹੀਆਂ ਜਾਂਦੀਆਂ? ਚਾਰ ਲਾਵਾਂ। ਲਾਵਾਂ ਗੁਰੂ ਰਾਮਦੀਪ ਰਾਮਦਾਸ ਜੀ ਦੁਆਰਾ ਰਚਿਤ ਸੂਹੀ ਰਾਗ ਵਿੱਚ ਬਾਣੀ ਹੈ, ਜੋ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸੂਹੀ ਰਾਗ ਸੁਹਾਗ, ਮਿਲਾਪ ਤੇ ਵਿਆਹ ਦੀ ਖੁਸ਼ੀ ਦਾ ਪ੍ਰਤੀਕ ਹੈ, ਇਸ ਲਈ ਵਿਆਹ ਦੀ ਰਸਮ ਇਸ ਬਾਣੀ ਨਾਲ ਹੀ ਪੂਰੀ ਕੀਤੀ ਜਾਂਦੀ ਹੈ। ਇਹ ਬਾਣੀ ਕੀ ਛੰਦ ਰੂਪ ਵਿੱਚ ਹੈ। ਚਾਰ ਲਾਵਾਂ ਗ੍ਰਹਿਸਥ ਜੀਵਨ ਦੀ ਸਫਲਤਾ ਲਈ ਚਾਰ ਪ੍ਰਮੁੱਖ ਸਿਧਾਂਤ ਬਿਆਨ ਕਰਦੀਆਂ ਨੇ। ਪਹਿਲੀ ਲਾਵ, ਉਹਦਾ ਭਾਵ ਕੀ ਹੈ? ਸੰਘਰਸ਼, ਧਰਮ ਨਿਭਾਉਣ, ਵਫਾਦਾਰੀ ਤੇ ਨਾਮ ਸਿਮਰਨ ਤੇ ਜ਼ੋਰ ਦਿੰਦੀ ਹੈ। ਦੂਜੀ ਲਾਵ ਪਤੀ ਪਤਨੀ ਵਿੱਚ ਨਿਰਭਉ ਅਤੇ ਇੱਕ ਦੂਜੇ ਪ੍ਰਤੀ ਸਤਿਕਾਰ ਦਾ ਭਾਵ ਭਾਵ ਜਿਹੜਾ ਰਿਸ਼ਤਾ ਹੈ ਇੱਕ ਦੂਜੇ ਨੂੰ ਇੱਕ ਦੂਜੇ ਪ੍ਰਤੀ ਬਿਨਾਂ ਕਿਸੇ ਭੈ ਤੋਂ, ਬਿਨਾਂ ਕਿਸੇ ਡਰ ਤੋਂ ਨਿਭਾਉਣਾ ਚਾਹੀਦਾ। ਤੀਜੀ ਤੀਜੀ ਲਾਵ ਤੀਜੀ ਲਾਵ ਕੀ ਕਹਿੰਦੀ? ਸਤਸੰਗ, ਕੁਰਬਾਨੀ ਅਤੇ ਇੱਕ ਦੂਜੇ ਦੀ ਭਾਵਨਾ ਦੀ ਕਦਰ ਨੂੰ ਸੁਖੀ ਦੰਪਤੀ ਜੀਵਨ ਦਾ ਆਧਾਰ ਦੱਸਦੀ ਹੈ। ਚੌਥੀ ਲਾਵ ਚੌਥੀ ਲਾਵ ਦਾ ਭਾਵ ਕੀ ਹੈ? ਸਹਿਜ ਅਵਸਥਾ, ਨਾਮ ਸਿਮਰਨ ਅਤੇ ਅੰਦਰੂਨੀ ਸ਼ਾਂਤੀ ਨੂੰ ਗ੍ਰਹਿਸਥ ਜੀਵਨ ਦਾ ਮਕਸਦ ਮੰਨਦੀ, ਠੀਕ ਹੈ। ਭਾਵ ਜੇ ਕਿਸੇ ਤਰ੍ਹਾਂ ਦੀ ਕੋਈ ਆਪਣੇ ਗ੍ਰਹਿਸਥ ਜੀਵਨ 'ਚ ਸਮੱਸਿਆ ਆਉਂਦੀ ਤਾਂ ਉਸਨੂੰ ਸਹਿਜ ਅਵਸਥਾ ਹੀ ਹੱਲ ਕਰਨਾ ਚਾਹੀਦਾ, ਠੀਕ ਹੈ, ਜਲਦਬਾਜ਼ੀ 'ਚ ਨਹੀਂ। ਅੱਜ ਤੇ ਜਿਵੇਂ ਨੌਜਵਾਨਾਂ ਨੂੰ ਕੀ ਹੈ, ਜਲਦੀ ਚਾਹੀਦੀ ਹੈ, ਹਰੇਕ ਕੰਮ ਵਿੱਚ ਜਲਦੀ ਚਾਹੀਦੀ ਹੈ, ਪਰੰਤੂ ਇਹ ਲਾਭ ਚੌਥੀ ਲਾਭ 'ਚ ਕੀ ਮਤਲਬ ਜਲਦੀ ਨਹੀਂ ਕਰਨੀ, ਠੀਕ ਹੈ। ਕੋਈ ਸਮੱਸਿਆ ਆ ਜਾਂਦੀ ਤਾਂ ਉਸਨੂੰ ਸਹਿ ਆਪਣੇ ਸਹਿਜੇ ਹੀ ਸੁਲਝਾਉਣਾ ਹੈ, ਠੀਕ ਹੈ, ਸਮਝ ਨਾਲ ਸੁਲਝਾਉਣਾ ਹੈ। ਇਹ ਲਾਵਾਂ ਨੂੰ ਕੀ ਹੈ, ਇਸ ਸਮੇਂ ਲਾਵਾਂ ਪੜ੍ਹਨ ਦਾ ਹੁਕਮ ਦਿੱਤਾ ਸੀਗਾ ਤਾਂ ਜੋ ਜੀਵਨ ਇੱਕ ਸਾਥੀ ਦੂਜੇ ਨੂੰ ਸਿਰਫ ਦੁਨਿਆਵੀ ਰਿਸ਼ਤੇ ਵਜੋਂ ਨਹੀਂ, ਸਗੋਂ ਰੱਬ ਦੇ ਰਾਹ ਤੇ ਚੱਲਣ ਵਾਲੇ ਸਾਥੀ ਵਜੋਂ ਦੇਖਣ। ਠੀਕ ਹੈ ਜੀ, ਧੰਨਵਾਦ ਜੀ, ਅੱਜ ਲਈ ਇੰਨਾ ਹੀ।